ਬਾਈਪਾਸ ਯੂਥ ਕਲੱਬ ਵੱਲੋਂ 9ਵਾਂ ਵਿਸ਼ਾਲ ਭਗਵਤੀ ਜਾਗਰਣ ਕਰਵਾਇਆ ਜਾ ਰਿਹਾ ਹੈ। ਮਹਾਮਾਈ ਦੀ ਕਿਰਪਾ ਨਾਲ ਸੰਗਤਾਂ ਦਾ ਸਮਝ ਲਓ ਇੱਕ ਤਰ੍ਹਾਂ ਹੜ੍ਹ ਆਇਆ ਹੋਇਆ। ਇੰਨੀ ਕੁ ਸੰਗਤ ਆਈ ਹੈ, ਪਤਾ ਨਹੀਂ ਪੂਰੇ ਪੰਜਾਬ ਤੋਂ ਕਿੱਥੋਂ ਕਿੱਥੋਂ ਲੋਕ ਆਏ ਹੋਏ ਨੇ। ਉੱਤੋਂ ਮਾਸਟਰ ਸਲੀਮ ਜੀ ਨੇ ਇੰਨੀ ਰੌਣਕ ਲਾ ਦਿੱਤੀ ਆ ਕਿ ਲੋਕੀ ਸਾਰੇ ਝੂਮ ਉੱਠੇ ਉਹਨਾਂ ਦੇ ਗਾਣੇ, ਉਹਨਾਂ ਦੀ ਭੇਟਾਂ ਦੇ ਨਾਲ। ਹੁਣ ਇਸ ਤੋਂ ਬਾਅਦ ਹਮਸਰ ਰਿਆਜ਼ ਜੀ ਲੱਗਣ ਵਾਲੇ ਨੇ। ਸੰਗਤ ਪੂਰੇ ਪੰਡਾਲ 'ਚ ਤੁੰਨ ਭਰੀ ਹੋਈ ਆ। ਬਾਹਰ ਵੀ ਦੇਖੋ ਤੁਸੀਂ, ਮਾੜਾ ਕੈਮਰਾ ਮਾਰੋ, ਸਾਰੇ ਪਾਸੇ ਸੰਗਤ ਹੀ ਸੰਗਤ ਆ। ਮਹਾਮਾਈ ਦੀ ਕਿਰਪਾ ਨਾਲ ਲੰਗਰ ਖੁੱਲ੍ਹਾ ਚੱਲ ਰਿਹਾ, ਸਾਰੀ ਰਾਤ ਲੰਗਰ ਚੱਲੇਗਾ। ਜੈ ਮਾਤਾ ਦੀ।
ਸਾਰੀ ਸੰਗਤ ਨੂੰ ਅਸੀਂ ਬਾਈਪਾਸ ਯੂਥ ਕਲੱਬ ਤੋਂ ਮਹਾਮਾਈ ਦਾ ਜਾਗਰਣ ਹਰ ਸਾਲ ਕਰਾਉਂਦੇ ਆ। ਐਤਕੀ 9ਵਾਂ ਵਿਸ਼ਾਲ ਭਗਵਤੀ ਜਾਗਰਣ ਕਰਾ ਰਹੇ ਆ ਤੇ ਮਹਾਮਾਈ ਦੀ ਭਰਪੂਰ ਕਿਰਪਾ, ਬਹੁਤ ਸੰਗਤ, ਲੱਖਾਂ ਦੇ ਹਿਸਾਬ ਨਾਲ ਸੰਗਤ ਦਰਸ਼ਨ ਕਰਨ ਆਈ ਮਹਾਮਾਈ ਦੇ, ਔਰ ਮਹਾਮਾਈ ਨੇ ਹਰ ਬੰਦੇ ਨੂੰ ਆਸ਼ੀਰਵਾਦ ਦਿੱਤਾ ਆਪਣਾ ਤੇ ਲੰਗਰ ਭਰਪੂਰ ਅਟੂਟ ਚੱਲਿਆ ਸਾਰੀ ਰਾਤ। ਮਹਾਮਾਈ ਦੇ ਆਸ਼ੀਰਵਾਦ ਨਾਲ ਸਾਰਿਆਂ ਨੇ, ਬਾਈਪਾਸ ਯੂਥ ਕਲੱਬ ਮੈਂਬਰਾਂ ਨੇ ਮਿਹਨਤ ਕਰਕੇ ਔਰ ਇਹ ਜਾਗਰਣ ਕਰਾਇਆ ਔਰ ਮਹਾਮਾਈ ਆਸ਼ੀਰਵਾਦ ਦੇਵੇ, ਅਸੀਂ ਹਰ ਸਾਲ ਇੱਦਾਂ ਹੀ ਜਾਗਰਣ ਕਰਾਉਂਦੇ ਰਹੀਏ। ਜੈ ਮਾਤਾ ਦੀ।
ਅੱਜ ਜਿਹੜਾ ਜਲੰਧਰ ਬਾਈਪਾਸ ਚੌਂਕ ਦੇ ਵਿੱਚ YouthClub ਦੇ ਵੱਲੋਂ ਜਿਹੜਾ ਜਾਗਰਣ ਕਰਾਇਆ ਜਾ ਰਿਹਾ ਹੈ, ਉਹਦੇ 'ਚ ਸਾਰੇ ਲੁਧਿਆਣੇ ਵਾਸੀ ਪਹੁੰਚ ਕੇ ਜਿਹੜਾ ਪੂਰੇ YouthClub ਦਾ ਮਾਣ ਵਧਾ ਰਹੇ ਹੈ। ਅਸੀਂ ਤਹਿ ਦਿਲ ਤੋਂ ਧੰਨਵਾਦੀ ਹਾਂ YouthClub ਵਾਲੇ, ਜਿਨ੍ਹਾਂ ਨੇ ਸਾਨੂੰ ਵੀ ਮਾਣ ਬਖਸ਼ਿਆ, ਪੂਰੇ ਲੁਧਿਆਣੇ ਸ਼ਹਿਰ ਨੂੰ ਮਾਣ ਬਖਸ਼ਿਆ। ਜੈ ਮਾਤਾ ਦੀ।
ਸਾਰਿਆਂ ਨੂੰ ਬੰਟੀ ਭਾਈ ਦੇ ਨਾਲ ਇੱਥੇ ਜਾਗਰਣ ਮਾਤਾ ਦੇ ਆਏ ਆ। ਸਲੀਮ ਭਾਜੀ ਨੇ ਬਹੁਤ ਸਨਮਾਨ ਮਿਲਿਆ, ਬਹੁਤ ਸੋਹਣਾ ਰੌਣਕ ਮੇਲਾ ਵਾ, ਅਟੂਟ ਲੰਗਰ ਵਰਤ ਰਿਹਾ ਵਾ, ਹਰ ਚੀਜ਼ ਦੀ ਸੇਵਾ ਵਾ, ਬੱਚੇ ਆ, ਔਰਤਾਂ ਨੇ, ਪਰਿਵਾਰ ਦਾ ਧਿਆਨ ਰੱਖਿਆ ਜਾ ਰਿਹਾ, ਪੂਰੀ ਸੇਫਟੀ ਆ ਜੀ, ਕੋਈ ਧੱਕਾ ਮੁੱਕੀ ਨਹੀਂ, ਹਰ ਚੀਜ਼ ਦਾ ਅਰੇਂਜਮੈਂਟ ਬਹੁਤ ਸੋਹਣਾ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।
ਬਾਈਪਾਸ ਯੂਥ ਕਲੱਬ ਵੱਲੋਂ 9ਵਾਂ ਵਿਸ਼ਾਲ ਭਗਵਤੀ ਜਾਗਰਣ ਕਰਵਾਇਆ ਜਾ ਰਿਹਾ ਹੈ। ਮਹਾਮਾਈ ਦੀ ਕਿਰਪਾ ਨਾਲ ਸੰਗਤਾਂ ਦਾ ਸਮਝ ਲਓ ਇੱਕ ਤਰ੍ਹਾਂ ਹੜ੍ਹ ਆਇਆ ਹੋਇਆ। ਇੰਨੀ ਕੁ ਸੰਗਤ ਆਈ ਹੈ, ਪਤਾ ਨਹੀਂ ਪੂਰੇ ਪੰਜਾਬ ਤੋਂ ਕਿੱਥੋਂ ਕਿੱਥੋਂ ਲੋਕ ਆਏ ਹੋਏ ਨੇ। ਉੱਤੋਂ ਮਾਸਟਰ ਸਲੀਮ ਜੀ ਨੇ ਇੰਨੀ ਰੌਣਕ ਲਾ ਦਿੱਤੀ ਆ ਕਿ ਲੋਕੀ ਸਾਰੇ ਝੂਮ ਉੱਠੇ ਉਹਨਾਂ ਦੇ ਗਾਣੇ, ਉਹਨਾਂ ਦੀ ਭੇਟਾਂ ਦੇ ਨਾਲ। ਹੁਣ ਇਸ ਤੋਂ ਬਾਅਦ ਹਮਸਰ ਰਿਆਜ਼ ਜੀ ਲੱਗਣ ਵਾਲੇ ਨੇ। ਸੰਗਤ ਪੂਰੇ ਪੰਡਾਲ 'ਚ ਤੁੰਨ ਭਰੀ ਹੋਈ ਆ। ਬਾਹਰ ਵੀ ਦੇਖੋ ਤੁਸੀਂ, ਮਾੜਾ ਕੈਮਰਾ ਮਾਰੋ, ਸਾਰੇ ਪਾਸੇ ਸੰਗਤ ਹੀ ਸੰਗਤ ਆ। ਮਹਾਮਾਈ ਦੀ ਕਿਰਪਾ ਨਾਲ ਲੰਗਰ ਖੁੱਲ੍ਹਾ ਚੱਲ ਰਿਹਾ, ਸਾਰੀ ਰਾਤ ਲੰਗਰ ਚੱਲੇਗਾ। ਜੈ ਮਾਤਾ ਦੀ।
ਸਾਰੀ ਸੰਗਤ ਨੂੰ ਅਸੀਂ ਬਾਈਪਾਸ ਯੂਥ ਕਲੱਬ ਤੋਂ ਮਹਾਮਾਈ ਦਾ ਜਾਗਰਣ ਹਰ ਸਾਲ ਕਰਾਉਂਦੇ ਆ। ਐਤਕੀ 9ਵਾਂ ਵਿਸ਼ਾਲ ਭਗਵਤੀ ਜਾਗਰਣ ਕਰਾ ਰਹੇ ਆ ਤੇ ਮਹਾਮਾਈ ਦੀ ਭਰਪੂਰ ਕਿਰਪਾ, ਬਹੁਤ ਸੰਗਤ, ਲੱਖਾਂ ਦੇ ਹਿਸਾਬ ਨਾਲ ਸੰਗਤ ਦਰਸ਼ਨ ਕਰਨ ਆਈ ਮਹਾਮਾਈ ਦੇ, ਔਰ ਮਹਾਮਾਈ ਨੇ ਹਰ ਬੰਦੇ ਨੂੰ ਆਸ਼ੀਰਵਾਦ ਦਿੱਤਾ ਆਪਣਾ ਤੇ ਲੰਗਰ ਭਰਪੂਰ ਅਟੂਟ ਚੱਲਿਆ ਸਾਰੀ ਰਾਤ। ਮਹਾਮਾਈ ਦੇ ਆਸ਼ੀਰਵਾਦ ਨਾਲ ਸਾਰਿਆਂ ਨੇ, ਬਾਈਪਾਸ ਯੂਥ ਕਲੱਬ ਮੈਂਬਰਾਂ ਨੇ ਮਿਹਨਤ ਕਰਕੇ ਔਰ ਇਹ ਜਾਗਰਣ ਕਰਾਇਆ ਔਰ ਮਹਾਮਾਈ ਆਸ਼ੀਰਵਾਦ ਦੇਵੇ, ਅਸੀਂ ਹਰ ਸਾਲ ਇੱਦਾਂ ਹੀ ਜਾਗਰਣ ਕਰਾਉਂਦੇ ਰਹੀਏ। ਜੈ ਮਾਤਾ ਦੀ।
ਅੱਜ ਜਿਹੜਾ ਜਲੰਧਰ ਬਾਈਪਾਸ ਚੌਂਕ ਦੇ ਵਿੱਚ YouthClub ਦੇ ਵੱਲੋਂ ਜਿਹੜਾ ਜਾਗਰਣ ਕਰਾਇਆ ਜਾ ਰਿਹਾ ਹੈ, ਉਹਦੇ 'ਚ ਸਾਰੇ ਲੁਧਿਆਣੇ ਵਾਸੀ ਪਹੁੰਚ ਕੇ ਜਿਹੜਾ ਪੂਰੇ YouthClub ਦਾ ਮਾਣ ਵਧਾ ਰਹੇ ਹੈ। ਅਸੀਂ ਤਹਿ ਦਿਲ ਤੋਂ ਧੰਨਵਾਦੀ ਹਾਂ YouthClub ਵਾਲੇ, ਜਿਨ੍ਹਾਂ ਨੇ ਸਾਨੂੰ ਵੀ ਮਾਣ ਬਖਸ਼ਿਆ, ਪੂਰੇ ਲੁਧਿਆਣੇ ਸ਼ਹਿਰ ਨੂੰ ਮਾਣ ਬਖਸ਼ਿਆ। ਜੈ ਮਾਤਾ ਦੀ।
ਸਾਰਿਆਂ ਨੂੰ ਬੰਟੀ ਭਾਈ ਦੇ ਨਾਲ ਇੱਥੇ ਜਾਗਰਣ ਦੇ ਮਾਤਾ ਤੇ ਆਏ ਆ। ਸਲੀਮ ਭਾਜੀ ਨੇ ਬਹੁਤ ਸਮਾਨ ਮਿਲਿਆ, ਬਹੁਤ ਸੋਹਣਾ ਰੌਣਕ ਮੇਲਾ ਵਾ, ਅਟੂਟ ਲੰਗਰ ਵਰਤ ਰਿਹਾ ਵਾ, ਹਰ ਚੀਜ਼ ਦੀ ਸੇਵਾ ਵਾ, ਬੱਚੇ ਆ, ਔਰਤਾਂ ਨੇ, ਪਰਿਵਾਰ ਦਾ ਧਿਆਨ ਰੱਖਿਆ ਜਾ ਰਿਹਾ, ਪੂਰੀ ਸੇਫਟੀ ਆ ਜੀ, ਕੋਈ ਧੱਕਾ ਮੁੱਕੀ ਨਹੀਂ, ਹਰ ਚੀਜ਼ ਦਾ ਅਰੇਂਜਮੈਂਟ ਬਹੁਤ ਸੋਹਣਾ ਵਾ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।